Bhagwantman ਜੀ ਹੈਲੀਕਾਪਟਰ, ਹੈਲੀਕਾਪਟਰ ਨੂੰ ਕੀ ਕਰਨਾ ਲੋਕਾਂ ਨੇ? ਅੱਗ ਲਾ ਕੇ ਫੂਕਣਾ? ਉਹ ਤਾਂ ਆਪ ਮੁਹਾਰੇ ਸੰਗਤ ਪਹੁੰਚ ਰਹੀ ਆ, ਉਹ ਕਰ ਰਹੇ ਨੇ। ਤੇਰੇ ਹੈਲੀਕਾਪਟਰ ਨੂੰ ਕੀ ਕਰੂਗੀ? ਇੱਥੇ ਹੈਲੀਕਾਪਟਰ ਅਸੀਂ ਕੀ ਕਰਨਾ? ਇੱਕ ਇਲਾਕਾ ਖੜਾ ਹੋ ਕੇ ਆ ਗਿਆ, ਇੰਨਾ ਸਵੇਰ ਦਾ ਜ਼ੋਰ ਮਾਰ ਰਿਹਾ, ਉਹਨਾਂ ਨੇ ਸਥਿਤੀ ਸੰਭਾਲੀ ਹੋਈ ਆ। ਇੱਕ ਸਰਕਾਰ ਕੋਲ ਕੀ ਨਹੀਂ ਹੈਗਾ ਯਾਰ? ਐਡੀ ਮਸ਼ੀਨਰੀ ਆ, ਤੁਸੀਂ ਐਡੀ ਵੀ ਨਹੀਂ ਕਰ ਸਕਦੇ ਸਵੇਰ ਦਾ। ਤੁਸੀਂ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਤੁਹਾਨੂੰ 92 ਦਿੱਤੇ ਲੋਕਾਂ ਨੇ, ਆ ਕੀ ਸੁਆਹ ਉਡਾਤੀ? ਤੁਹਾਤੋਂ ਤਾਂ ਬੰਨ ਵੀ ਨਹੀਂ ਪੂਰੇ ਗਏ।
ਰੋਪੜ ਦਾ ਡੀਸੀ ਆ ਲੇ, ਜਾਇਜ਼ਾ ਲੈ ਕੇ ਚਲੇ ਗਏ, ਕਹਿੰਦੇ ਤੁਹਾਡੇ ਵਾਸਤੇ ਐਨਡੀਆਰਐਫ ਦੀ ਟੀਮਾਂ ਭੇਜਦੇ ਆ, ਆਰਮੀ ਭੇਜਦੇ ਆ। ਕਦੋਂ ਭੇਜਣੀ ਹੈ? ਜਦੋਂ ਡੁੱਬ ਗਿਆ ਏਰੀਆ। ਕਿੱਥੇ ਹੁਣ bhagwantman ਤਾਂ ਕਹਿੰਦਾ ਮੈਂ ਹੈਲੀਕਾਪਟਰ ਦੇ ਦਿੱਤੇ, ਤੇ ਜਨਰੇਟਰ ਤਾਂ ਉਰੇ ਪਹੁੰਚਿਆ ਨਹੀਂ ਹੈ। ਉਹ ਐਮਐਲਏ ਹੱਥ 'ਚ ਮਲ ਕੇ ਤਾਂ ਇੱਧਰ ਲੰਘ ਗਿਆ ਉਰੇ ਆ ਕੇ, ਉਹ ਕਿੱਥੇ ਆਪਣੀ ਫੋਟੋ ਖਿਚਾ ਕੇ ਨਿਕਲ ਗਿਆ। ਝਾੜੂ ਵਾਲਿਆਂ ਦਾ ਕੰਮ ਆ ਫੋਟੋ ਖਿਚਾਓ, ਆਪਣਾ ਨਿਕਲ ਜੋ ਹੁੜਰ ਗੱਡੀ ਜਾ ਕੇ ਚਲੇ ਗਿਆ। ਹੈਲੀਕਾਪਟਰ ਮੈਂ ਦੇਤਾ, ਹੈਲੀਕਾਪਟਰ ਤੇ ਧਾਰਾਂ ਚੋਣੀਆਂ ਲੋਕਾਂ ਨੇ।
ਕਿੰਨੇ ਕ ਬੈਗ ਰਹਿ ਗਏ ਬਈ ਇਹ?
2, 3, 4, 5, 6 ਬੈਗ ਰਹਿ ਗਏ ਜੀ ਸਾਡੇ ਕੋਲੇ।
ਇਹ ਪ੍ਰਸ਼ਾਸਨ ਨੇ ਭੇਜੇ ਸੀਗੇ?
ਹਾਂਜੀ, ਇਹ ਨਾ ਸਵੇਰੇ ਵੀ ਮੈਂ ਤੁਹਾਨੂੰ ਦੱਸਦਾ, ਤੁਸੀਂ ਰਾਤ ਕੱਟਣੇ ਦੀ ਗੱਲ ਕਰਦੇ ਹੋ, ਸਵੇਰ ਦਾ 100 150 ਫੁੱਟ ਪਾਣੀ ਚੱਕ ਹੋ ਗਿਆ, ਰਹਿ ਗਿਆ 30 ਫੁੱਟ, ਰਾਤ ਕਿਵੇਂ ਲੰਘ ਜੂ? ਸਾਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਅਸੀਂ ਕੋਈ ਤੁਹਾਨੂੰ ਦੇਣਾ ਨਹੀਂ ਹੈਗਾ, ਅਸੀਂ ਆਪਣੇ ਪੈਸੇ ਦੇ ਬੈਗ ਲਿਆਉਂਦੇ। 200-400 ਬੈਗ ਡੀਸੀ ਨੂੰ ਕਰਦਾ ਉਹਦੇ ਫੋਨ ਕਰਕੇ, ਐਮਪੀ ਨਾਲ ਆਇਆ, ਉਹਨਾਂ ਨੇ ਕਹਦੇ ਆ ਤਾਰ ਵੀ ਵੀਰੇ ਅਸੀਂ 2-2 ਘੰਟੇ ਬੂਲਡਰ ਵੱਢ ਕੇ ਰੁਕਦੇ ਰਹੇ, ਸਾਡੇ ਕੋਲ 2-2 ਘੰਟੇ ਤਾਰ ਵੀ ਨਹੀਂ ਆਈ, ਪਹੁੰਚ ਨਹੀਂ ਰਿਹਾ ਜੀ। ਮਾਲਵਿੰਦਰ ਕੰਗਪੁਰਾ ਦੋਸ਼ੀ ਆ, ਡਾਕਟਰ ਚਰਨਜੀਤ ਜੋ ਆਮ ਆਦਮੀ ਪਾਰਟੀ ਦਾ, ਉਹ ਇਸ ਚੀਜ਼ ਦੇ ਜ਼ਿੰਮੇਵਾਰ ਹੋਣਗੇ ਜੇ ਸਾਡਾ ਇਹ ਬੰਨ ਟੁੱਟ ਗਿਆ।
ਇੱਥੇ ਚਾਹੀਦਾ ਸੀਗਾ ਕਿ ਇਹ ਐਮਰਜੈਂਸੀ ਹੈ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਆਹ ਵੀਰ ਆਪਾਂ ਅੱਗੇ ਜਾ ਕੇ ਦਿਖਾ ਦਿੰਦੇ ਹਾਂ ਪਾਣੀ ਕਿਹੜੇ ਹਿਸਾਬ ਨਾਲ ਛੱਲਾਂ ਮਾਰ ਰਿਹਾ। ਆਹ ਦੇਖੋ ਕਿਆ ਹਾਲਾਤ ਬਣੇ ਹੋਏ ਆ, ਚਿਕੜੀ ਦੇਖੋ ਉਰੇ, ਉਰੇ ਉਰੇ ਤਾਂ ਲੰਘਿਆ ਨਹੀਂ ਜਾ ਰਿਹਾ। ਕਿਆ ਹਾਲਾਤ ਆ, ਕਿੱਦਾਂ ਪਤੇ ਦਰਿਆ ਦੀਆਂ ਸ਼ੂਕਦੇ ਦੀਆਂ ਆਵਾਜ਼ਾਂ ਆ ਰਹੀਆਂ। ਆ ਪਾਣੀ ਆ ਦਿਖਾ, ਇੱਧਰ ਦਿਖਾ ਦਿਓ। ਆ ਪਾਣੀ ਪਹਿਲਾਂ ਇੱਧਰ ਨਹੀਂ ਚੜਦਾ, ਆ ਵੀ ਚੜ ਗਿਆ ਇੱਧਰ ਪਾਣੀ। ਜੇ ਕਿਤੇ ਵਾਪਰ ਗਈ ਬਾਈ ਹੁਣ ਸੁਖਾਵੀਂ ਘਟਨਾ, ਇੱਧਰ ਜਿਹੜੇ ਚਮਕੌਰ ਸਾਹਿਬ ਦੇ ਇਲਾਕੇ 'ਚ ਪਿੰਡ ਹੈ, ਉਰੇ ਆਏ ਹੋਣਾ ਵੀ ਉਰੇ ਕੋਈ ਪਿੰਡ ਵੀ ਤਾਂ।
ਜੇ ਇਹ ਟੁੱਟਿਆ ਇਹਨੇ ਲੁਧਿਆਣੇ ਤੱਕ ਮਾਰ ਕਰਨਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਵੀ ਇਹ ਐਮਰਜੈਂਸੀ ਸਵੇਰ ਤੋਂ ਲੈ ਕੇ ਹੁਣ ਸ਼ਾਮ ਹੋ ਚੁੱਕੀ ਹੈ, ਰਾਤ ਹੋ ਚੁੱਕੀ ਹੈ, ਕਿਸੇ ਨੇ ਸਾਰ ਨਹੀਂ ਲਈ। ਸਤਲੁਜ ਦਰਿਆ ਦੇ ਕੰਢੇ ਮੌਜੂਦ ਆ। ਜਿਵੇਂ ਜਿਵੇਂ ਸਮਾਂ ਲੰਘਦਾ ਜਾ ਰਿਹਾ ਹੈ ਉਵੇਂ ਹੀ ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਹੁਣ ਕੀ ਬਣੇਗਾ। ਪ੍ਰਸ਼ਾਸਨ ਦੇ ਕੁਝ ਕੁ ਅਧਿਕਾਰੀ ਇੱਥੇ ਮੌਜੂਦ ਨੇ, ਬਹੁਤੇ ਤਾਂ ਪਿੱਛੇ ਵੈਨਾਂ ਦੇ ਵਿੱਚ ਕਹਿੰਦੇ ਬੈਠੇ ਹੋਏ ਨੇ। ਲੋਕ ਜਿਹੜੇ ਨੇ ਆਪ ਮੁਹਾਰੇ ਇੱਥੇ ਲੱਗੇ ਹੋਏ ਨੇ। ਰਾਤ ਪੈ ਚੁੱਕੀ ਹੈ। ਸਤਲੁਜ ਦਰਿਆ ਦੇ ਕੰਢੇ ਦੇ ਵਿੱਚ ਜਿਸ ਤਰੀਕੇ ਨਾਲ 200 ਫੁੱਟ ਅੱਗੇ ਤੱਕ ਦਾ ਪਾੜ ਪਿਆ, ਹੁਣ ਤੱਕ ਇਹ ਇੱਥੇ ਜਿਹੜੀ ਦੀ ਸਥਿਤੀ ਹੈ ਉਹ ਦਿਖਾਵਾਂਗਾ। ਹੁਣ ਪਾਣੀ ਵਧਿਆ ਹੀ ਹੈ ਪਰ ਹਜੇ ਘਟਿਆ ਨਹੀਂ, ਕਿਉਂਕਿ ਇੱਥੇ ਪਹਿਲਾਂ ਮੈਂ ਜਿਹੜੀ ਤਸਵੀਰ ਦਿਖਾਵਾਂਗਾ, ਜੀਸੀਬੀ ਵਗੈਰਾ ਜਿਹੜੀਆਂ ਮੰਗਾਈਆਂ ਨੇ, ਇੱਥੇ ਐਸਡੀਓ ਸਾਹਿਬ ਸੀਗੇ, ਉਹ ਆਪ ਕੰਮ ਕਰ ਰਹੇ ਨੇ। ਪਰ ਇੱਥੇ ਚਾਹੀਦਾ ਸੀਗਾ ਕਿ ਇਹ ਐਮਰਜੈਂਸੀ ਹੈ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਕੋਈ ਇਹ ਨਹੀਂ ਕਿ ਕਿਸੇ ਦੇ ਖਾਲੇ ਦਾ ਨੱਕਾ ਟੁੱਟ ਜਾਏਗਾ ਤੇ ਕੋਈ ਕਹੀ ਨਾਲ ਬੰਨ ਲਾ ਦੇਗਾ। ਜੇ ਇਹ ਟੁੱਟਿਆ ਇਹਨੇ ਲੁਧਿਆਣੇ ਤੱਕ ਮਾਰ ਕਰਨਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਵੀ ਇਹ ਐਮਰਜੈਂਸੀ ਸਵੇਰ ਤੋਂ ਲੈ ਕੇ ਹੁਣ ਸ਼ਾਮ ਹੋ ਚੁੱਕੀ ਹੈ, ਰਾਤ ਹੋ ਚੁੱਕੀ ਹੈ, ਕਿਸੇ ਨੇ ਸਾਰ ਨਹੀਂ ਲਈ। ਇਹਦੇ ਵਿੱਚ ਚਾਹੀਦਾ ਸੀਗਾ ਕਿ ਐਮਰਜੈਂਸੀ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਇੱਥੇ ਤਕਰੀਬਨ ਆਰਮੀ ਤੋਂ ਲੈ ਕੇ NDRF ਦੀਆਂ ਟੀਮਾਂ ਜਾਂ ਹੋਰ ਜਿੰਨੇ ਚੰਗੇ ਦਿਮਾਗ ਵਾਲੇ ਸੀਗੇ ਉਹ ਮਾਹਰ ਇਹਨਾਂ ਨੂੰ ਇੱਥੇ ਲਾਉਣਾ ਚਾਹੀਦਾ ਸੀਗਾ, ਪਰ ਲਾਇਆ ਨਹੀਂ ਗਿਆ। ਪਰ ਲੋਕ ਜਿਹੜੇ ਨੇ ਆਪ ਮੁਹਾਰੇ ਲੱਗੇ ਹੋਏ ਨੇ, ਜਿਸ ਤਰੀਕੇ ਦੇ ਨਾਲ ਕਹੀਆਂ ਦੇ ਨਾਲ ਜਾਂ JCB ਦੇ ਨਾਲ, ਟਰਾਲੀਆਂ ਦੇ ਨਾਲ ਆਪ ਮਿੱਟੀ ਇਕੱਠੀ ਕਰ ਰਹੇ ਨੇ। ਤੇ ਬਈ ਹੋਰੀਆਂ ਨੇ ਲਾਈਫ ਜੈਕਟ ਜਿਹੜੀ ਨੇ ਆਪ ਇਹਨਾਂ ਨੇ ਇਕੱਠੀਆਂ ਕੀਤੀਆਂ ਨੇ। ਪ੍ਰਸ਼ਾਸਨ ਕੀ ਹੈ, ਪ੍ਰਸ਼ਾਸਨ ਨੂੰ ਕੀ ਹੈ, ਤੇ ਉਹ ਆਪ ਸੁੱਤਾ ਹੋਇਆ ਨੀਂਦ ਕੁੰਭਕਰਨ ਦੀ, ਇਸ ਤਰੀਕੇ ਦੇ ਨਾਲ ਕਈ ਚੀਜ਼ਾਂ ਨੇ। ਅਸੀਂ ਅੱਗੇ ਵੀ ਬਈ ਜਿਵੇਂ ਤੁਸੀਂ ਅੱਧੀ ਰਾਤ ਨੂੰ ਲੱਗੇ ਹੋ, ਪਾਣੀ ਦੀ ਆਵਾਜ਼ ਹੁਣ ਕੰਨਾਂ ਦੇ ਵਿੱਚ ਪੈਣ ਲੱਗ ਗਈ, ਉਹ ਡਰਾਉਣ ਲੱਗ ਗਈ ਕਿ ਵੀ ਕੁਝ ਵੀ ਹੋ ਸਕਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
200 ਫੁੱਟ ਤੋਂ ਆਪਾਂ ਇੱਧਰ ਨੂੰ ਆ ਚੁੱਕੇ ਹਾਂ, ਬੰਨ ਤੱਕ ਪਾਣੀ ਪਹੁੰਚਣ ਵਾਲਾ। ਨੌਜਵਾਨਾਂ ਦਾ ਇਹ ਗਿਲਾ ਕਿ ਕਹਿੰਦੇ ਪੁਲਿਸ ਵਾਲੇ ਸਵੇਰ ਦੇ ਆਏ ਹੋਏ ਨੇ, ਪਿੱਛੇ ਵੈਨ 'ਚ ਹੀ ਬੈਠੇ ਨੇ। ਕੀ ਸਥਿਤੀ ਹੈ, ਸਾਰੀਆਂ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕਰੋ ਜੇ ਤੁਹਾਡੇ ਤੱਕ ਕੋਈ ਮਦਦ ਪਹੁੰਚਦੀ ਹੋਵੇ ਕਿਸੇ ਦੀ।
ਦੇਖੋ ਜੀ, ਗੱਲ ਇੱਦਾਂ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਆ ਕੇ ਇੱਥੇ ਜਾਇਜ਼ਾ ਲਿਆ ਸਾਰੀ ਸਥਿਤੀ ਦਾ। ਮੈਂ BKU Khosa ਜ਼ਿਲ੍ਹਾ ਪ੍ਰਧਾਨ ਜਸਪ੍ਰੀਤ ਸਿੰਘ ਤੇ ਇਲਾਕਾ ਨਿਵਾਸੀ ਆ ਜਿਹੜੇ ਪ੍ਰਸ਼ਾਸਨ ਵੱਲੋਂ ਪਹਿਲਾਂ ਕੱਲ੍ਹ ਹੋਣ ਵਾਲੀਆਂ ਸੀਗੀਆਂ ਗੱਲਾਂ, ਏਰੀਏ 'ਚ ਕਾਲ ਕਰਦੇ, ਬੈਗ ਮੰਗਾਏ ਜਾਂਦੇ, ਜਿੰਨੀ ਵੀ ਇਹਨਾਂ ਕੋਲ ਲੇਬਰ ਬੈਠੀ ਹੈਗੀ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਹਿੰਦੇ ਵੀ ਬੈਗ ਭਰ ਲਓ ਤੇ ਇੱਥੇ ਵਾਢਾ ਲੱਗਣ ਦੀ ਉਹ ਹੈਗੀ ਕਿ ਪਿੱਛੇ ਜਿਹੜਾ ਕਿਊਸਕ ਜ਼ਿਆਦਾ ਪਾਣੀ ਛੱਡਣਾ ਹੈਗਾ, ਤੇ ਉਹ ਪਹਿਲਾਂ ਕਾਲ ਕਰੀ ਜਾਣੀ ਸੀਗੀ, 2 ਦਿਨ ਪਹਿਲਾਂ ਕਰਦੇ।
ਜੀ। ਹੂੰ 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 ਜੀ। ਹੂੰ
ਕਿਹੜੀ ਸਥਿਤੀ ਬਣੀ ਹੋਈ ਆ ਪੰਜਾਬ ਦੀ ਤੇ ਇੱਥੇ ਵੀ ਸਥਿਤੀ ਇਹੀ ਬਣਾਉਣੀ ਆ।
ਹੂੰ
ਸਤਲੁਜ ਤੇ ਜਿਹੜੀ ਚਮਕੌਰ ਸਾਹਿਬ ਨਹੀਂ ਹੋਇਆ ਤੇ ਇੱਥੇ ਵੀ ਇਹੀ ਕਰਨਾ।
ਹੂੰ
2 ਦਿਨ ਪਹਿਲਾਂ ਦੀ ਚਾਹੀਦੀ ਸੀ, ਚਲੋ ਹੋ ਚੁੱਕਿਆ, ਪਰ ਇਲਾਕੇ ਦੀ ਸੰਗਤ ਨੇ ਸਵੇਰ ਦਾ ਮੋਰਚਾ ਸੰਭਾਲਿਆ ਹੋਇਆ, ਸੰਭਾਲਦੇ ਸੰਭਾਲਦੇ 8 ਵੱਜ ਚੁੱਕੇ ਨੇ, 9 ਹੁਣ 8 ਵੱਜਣ ਦੇ ਕਰੀਬ ਚਲੇ ਗਿਆ ਕੰਮ।
ਹੂੰ ਹੂੰ
ਤੇ ਵਾਰ-ਵਾਰ ਪ੍ਰਸ਼ਾਸਨ ਨੂੰ ਕਹਿਣ ਤੇ ਵੀ ਬੈਗ ਤੇ ਹੋਰ ਮੰਗਵਾਏ ਗਏ ਨੇ, ਜਾਲੀ ਦਿੱਤੀ ਗਈ ਹੈ ਸਵੇਰ ਦੀ, ਤਾਂ ਪ੍ਰਸ਼ਾਸਨ ਵੱਲੋਂ ਹੋਰ ਕੁਝ ਨਹੀਂ ਬਹੁਤਾ ਐਡਾ ਵੱਡਾ ਹੁਣੀ ਥੋੜੀ ਦੇਰ ਹੋਈ ਹੈ
ਜਾਲੀ ਹੋਣਾ ਹੀ ਹੈ ਜੀ।
ਬਿਲਕੁਲ, ਅਸੀਂ ਇਹ ਦੇਖਦੇ ਹੁੰਦੇ ਹਾਂ ਜਦੋਂ ਅਸੀਂ ਖੇਤ ਨੂੰ ਪਾਣੀ ਲਾ ਰਹੇ ਹੋਈਏ, ਸਾਨੂੰ ਇਹ ਪੈ ਜਾਂਦਾ ਕਿ ਪਹਿਲਾਂ ਦੋ ਵੱਟ ਦੇ ਉੱਤੇ ਪਹਿਲਾਂ ਕਹੀਆਂ ਮਾਰ ਕੇ ਉਹਨੂੰ ਚੰਗੀ ਤਰ੍ਹਾਂ ਬੰਦ ਕਰ ਦਈਏ, ਪਰ ਇੱਥੇ ਤਾਂ ਹੁਣ ਐਂ ਲੱਗ ਰਿਹਾ ਕਿ ਵੀ ਇਹ ਤਾਂ ਦੋ ਕਹੀਆਂ ਨਾਲ ਜਾਂ JCB ਨਾਲ ਵੀ ਨਹੀਂ ਪੂਰਿਆ ਜਾਣਾ, ਜਿਸ ਤਰੀਕੇ ਨਾਲ ਇਹ ਘਾਰ ਪੈ ਰਹੀ ਹੈ।
ਜਾਲੀ ਪਹੁੰਚੀ ਆ। ਦੇਖੋ ਜੀ, ਹੁਣ ਤਾਂ ਪ੍ਰਮਾਤਮਾ ਦੇ ਉਹਦੇ ਤੇ ਖੜੀ ਹੈ ਸਾਰੀ ਗੱਲਬਾਤ, ਜੇ ਉਹ ਚਾਹੇ ਤਾਂ ਸਾਨੂੰ ਬਚਾ ਸਕਦਾ, ਏਰੀਏ ਨੂੰ ਬਚਾ ਸਕਦਾ ਸਾਰਾ ਜਿੰਨਾ ਚਮਕੌਰ ਸਾਹਿਬ ਦਾ ਬੇਟ ਏਰੀਆ।
ਹੂੰ ਹੂੰ
ਨਹੀਂ ਤਾਂ ਜੋ ਸਾਡੇ ਇਲਾਕੇ ਦੀ ਸੰਗਤ ਦਾ ਉਹ ਜ਼ੋਰ ਆ, ਉਹ ਆਪਣਾ ਬਾਹ ਲਾ ਰਹੇ ਨੇ।
ਹੂੰ
ਸਾਰੀ ਸੰਗਤ ਇੱਥੇ ਖੜੀ ਹੈਗੀ ਆ। ਸਵੇਰ ਤੋਂ ਨੌਜਵਾਨ ਜਿਹੜੇ ਬਾਰ-ਬਾਰ ਆ ਕੇ ਪਿੰਡਾਂ ਚੋਂ ਸਾਨੂੰ ਮਿੱਟੀ ਦੀਆਂ ਟਰਾਲੀਆਂ ਲਈ ਕਿਹਾ ਗਿਆ ਤੇ ਮਿੱਟੀ ਆ ਰਹੀ ਹੈ, ਜਿੱਥੇ ਵੀ ਫੋਨ ਕਰਦੇ ਆ ਤਾਂ ਸੰਗਤ ਪਹੁੰਚ ਰਹੀ ਆ, ਮਿੱਟੀ ਦੀ ਟਰਾਲੀਆਂ ਜਿੰਨੇ ਵੀ ਕੱਟੇ ਭਰ ਕੇ ਆ ਰਹੇ ਆ ਉਹ ਲਗਾਤਾਰ ਜਾਰੀ ਆ।
ਹੂੰ
ਪਰ ਇਹ 2 ਦਿਨ ਪਹਿਲਾਂ ਦੇਖਣਾ ਚਾਹੀਦਾ ਸੀ, ਕਿਸੇ ਨੇ ਗੇੜਾ ਵੀ ਨਹੀਂ ਮਾਰਿਆ ਵੀ ਬੰਨ ਸਾਡਾ।
ਹੂੰ ਇਹ ਲੱਗਦਾ ਕਿ ਸਰਕਾਰ ਨੂੰ ਐਮਰਜੈਂਸੀ ਨਹੀਂ ਲੱਗ ਰਹੀ, ਕਿਉਂਕਿ ਇੱਥੇ ਤਾਂ NDRF ਦੀਆਂ ਟੀਮਾਂ, ਆਰਮੀ ਪਹੁੰਚ ਜਾਣੀ ਚਾਹੀਦੀ ਸੀਗੀ, ਉਹ ਸੁਵਿਧਾਵਾਂ ਇੱਥੇ ਚਾਹੀਦੀਆਂ ਸੀਗੀਆਂ ਜਿਹੜੀਆਂ ਇੱਥੇ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀਗੀਆਂ।
ਬਿਲਕੁਲ
ਹੁਣ ਲੱਗ ਨਹੀਂ ਰਿਹਾ ਸਰਕਾਰ ਨੂੰ, ਹਜੇ ਵੀ ਰਾਤ ਹੋ ਗਈ, ਸਵੇਰ ਤੋਂ ਤੁਸੀਂ ਲੱਗੇ ਹੋਏ ਹੋ।
ਬਿਲਕੁਲ ਕਿਹਾ ਗਿਆ ਹੈ ਕਿ ਮਿਲਟਰੀ ਨੂੰ ਭੇਜਣ ਦੀ ਕੋਸ਼ਿਸ਼ ਕਰੀ ਜਾਵੇ, ਪਰ ਥੋੜੀ ਮਿਲਟਰੀ ਵੀ ਆ ਕੇ ਕੀ ਕਰੂਗੀ, ਸਥਿਤੀ ਬੇਕਾਬੂ ਹੋਈ ਜਾ ਰਹੀ ਆ।
ਹੂੰ ਹੂੰ
ਤੇ ਵੱਡੀ ਕੋਈ ਰਾਹਤ ਮਿਲੇ ਉਹਦੇ ਨਾਲ ਤਾਂ ਹੋ ਜਾਊਗਾ। ਜੇ ਪਾਣੀ ਥੰਮਦਾ, ਜੇ ਦਰਿਆ ਘਟਦਾ ਤਾਂ ਵੀ ਮਾਰ ਪਏਗੀ, ਜੇ ਵੱਧਦਾ ਤਾਂ ਵੀ ਮਾਰ ਪਏਗੀ, ਕਿਉਂਕਿ ਵੱਢ ਲਾਏਗਾ। ਜੇ ਸਥਿਰ ਚੱਲਦਾ ਤਾਂ ਸਹੀ ਰਹੇਗਾ, ਤਾਂ ਸ਼ਾਇਦ ਪ੍ਰਮਾਤਮਾ ਅੱਧੀ ਰਾਤ ਕੱਢੇ। ਤਾਂ ਬਹੁਤ ਅਸੀਂ ਅਰਦਾਸ ਕਰਦੇ ਹਾਂ ਅਕਾਲ ਪੁਰਖ ਅੱਗੇ ਕਿ ਆ ਜਿਹੜੀਆਂ ਸਰਕਾਰਾਂ ਨੇ ਪਿਛਲੀਆਂ ਨੇ ਤੇ ਹੁਣ ਨੇ ਵੀ, ਇਹਨਾਂ ਨੇ ਨਹੀਂ ਕੁਝ ਵੀ ਕਰਨਾ। ਅੱਧਾ ਪੰਜਾਬ 12 ਜ਼ਿਲ੍ਹੇ ਡੁੱਬ ਚੁੱਕੇ ਨੇ, ਪਹਿਲਾਂ 7 ਜ਼ਿਲ੍ਹੇ ਡੁੱਬੇ ਸੀ, 12 ਜ਼ਿਲ੍ਹੇ ਤੱਕ ਡੁੱਬਣ ਦੀ ਨੌਬਤ ਆ ਚੁੱਕੀ ਆ। ਪਰ ਇਹ ਪਹਿਲਾਂ ਦੇਖਣ ਦੀਆਂ ਗੱਲਾਂ ਨਾ, ਇਹ ਸਵੇਰ ਤੋਂ ਦੇਖਣ ਦੀਆਂ ਗੱਲਾਂ ਥੋੜ੍ਹੀ ਹੈਗੀਆਂ। ਲੋਕ ਆਪ ਮੁਹਾਰੇ ਆਏ ਆ ਯਾਰ, ਕੋਈ ਪ੍ਰਸ਼ਾਸਨ ਨੇ ਕਿਸੇ ਨੇ ਉੱਪਰ ਕੋਈ ਨਹੀਂ ਹੈਗਾ। Bhagwantman ਜੀ ਹੈਲੀਕਾਪਟਰ ਨੂੰ ਕੀ ਕਰਨਾ ਲੋਕਾਂ ਨੇ? ਅੱਗ ਲਾ ਕੇ ਫੂਕਣਾ ਉਹ। ਉਹ ਤਾਂ ਆਪ ਮੁਹਾਰੇ ਸੰਗਤ ਪਹੁੰਚ ਰਹੀ ਆ, ਉਹ ਕਰ ਰਹੇ ਨੇ, ਤੇਰੇ ਹੈਲੀਕਾਪਟਰ ਨੂੰ ਕੀ ਕਰੂੰਗੀ? ਇੱਥੇ ਹੈਲੀਕਾਪਟਰ ਅਸੀਂ ਕੀ ਕਰਨਾ? ਇਹ ਪਹਿਲਾਂ ਦੇਖਿਆ ਜਾਣਾ ਸੀਗਾ। ਇੱਥੇ ਜਾਇਜ਼ਾ ਲਿਆ ਜਾਂਦਾ ਵੀ ਹਾਂ ਕਿੱਥੇ ਬਾੜ ਲੱਗ ਰਹੀ ਹੈ, ਨਹੀਂ ਲੱਗ ਰਹੀ। ਸਤਲੁਜ ਤੇ ਪਰਸੋਂ ਤੋਂ ਪਾਣੀ ਛੱਡਦੇ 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 ਅੱਜ ਸਥਿਤੀ ਜਿਹੜੀ ਜ਼ਿਆਦਾ ਛੱਡਿਆ ਜਾ ਰਿਹਾ, ਤਕਰੀਬਨ ਘੱਟ ਦੱਸਿਆ ਜਾ ਰਿਹਾ, 1 ਲੱਖ ਤੋਂ ਉੱਪਰ ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ। ਜਿਹੜੀ ਰਿਪੋਰਟ ਆ ਉਹ ਘੱਟ ਦੱਸ ਰਹੇ ਨੇ, ਪਰ ਪਾਣੀ ਵਾਧੂ ਹੈਗਾ।
ਇਹ ਉਡੀਕ ਹਜੇ ਵੀ ਕੀਤੀ ਜਾ ਰਹੀ ਹੈ ਕਿ ਅਣਸੁਖਾਵੀ ਘਟਨਾ ਵਾਪਰ ਜਾਵੇ, ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਮੁਆਵਜ਼ੇ ਦੇ ਦਾਂਗੇ, ਭਾਵੇਂ ਤੁਹਾਡੀ ਮੁਰਗੀ ਮਰ ਗਈ, ਭਾਵੇਂ ਤੁਹਾਡਾ ਕੁਝ ਹੋ ਗਿਆ, ਤੁਹਾਨੂੰ ਮੁਆਵਜ਼ੇ ਦੇ ਦੇਵਾਂਗੇ। ਇਹ ਚੀਜ਼ਾਂ ਦੀ ਉਡੀਕ ਕਰ ਰਿਹਾ ਪ੍ਰਸ਼ਾਸਨ ਫਿਰ ਹਜੇ ਵੀ।
ਉਹ ਮਹਾਰਾਜ ਜੀ ਕੀ ਮੁਆਵਜ਼ਾ ਦੇਣਾ ਇਹਨਾਂ ਨੇ? ਇਹ ਤਾਂ ਆਪ ਮੁਆਵਜ਼ੇ ਜੋਗੇ ਹੋਏ ਹੋਏ ਨੇ, ਇਹਨਾਂ ਨੂੰ ਇਹ ਮੁਆਵਜ਼ਾ ਮੰਗਦੇ ਨੇ। ਤੇ ਪਹਿਲਾਂ ਲੈਂਡ ਪੂਲਿੰਗ ਦਾ ਇਹਨਾਂ ਤੋਂ ਉਹ ਹਟ ਕੇ ਹਟਿਆ, ਸਾਰਾ ਸਿਰਦਰਦੀ ਖਤਮ ਹੋਈ ਆ ਤੇ ਆਹ ਸ਼ੁਰੂ ਹੋ ਗਈ ਪੰਜਾਬ ਤੇ ਤਾਂ। ਪੰਜਾਬ ਤੇ ਤਾਂ ਆਫਤ ਤੇ ਆਫਤ, ਕੋਈ ਗੱਲ ਨਹੀਂ, ਗੁਰੂਆਂ ਪੀਰਾਂ ਦੀ ਧਰਤੀ ਆ, ਫਿਰ ਸਥਿਰ ਹੋ ਜਾਏਗੀ, ਇਹੋ ਜਿਹੀ ਗੱਲ ਨਹੀਂ। ਪਰ ਮੌਕੇ ਦੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਹਾਡਾ ਆਹ ਹਾਲਾਤ ਨੇ, ਆਹ ਹਾਲਾਤ ਤੁਸੀਂ ਪੰਜਾਬ ਦੇ ਕਰ ਦਿੱਤੇ ਨੇ। ਤੁਸੀਂ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਤੁਹਾਨੂੰ 92 ਦਿੱਤੇ ਲੋਕਾਂ ਨੇ, ਆ ਕੀ ਸੁਆਹ ਉਡਾਤੀ? ਤੁਹਾਤੋਂ ਤਾਂ ਬੰਨ ਵੀ ਨਹੀਂ ਪੂਰੇ ਗਏ, ਤੁਹਾਤੋਂ ਬੰਨ ਵੀ ਨਹੀਂ ਪੂਰੇ। 12 ਜਿੱਥੇ ਵੀ ਰਾਵੀ ਟੁੱਟਿਆ, ਬਿਆਸ ਟੁੱਟਿਆ, ਕਿਤੇ ਵੀ ਜਾ ਕੇ ਦੇਖ ਲਓ, ਸਾਰੇ ਲੋਕਾਂ ਦਾ ਇਹੀ ਹੋਇਆ ਕਿ ਇੱਥੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਆ ਜਿਹੜਾ ਜਾਂ MLA ਜਾਂ ਕੋਈ ਨਹੀਂ ਪਹੁੰਚਿਆ। ਉਦੋਂ ਪਹੁੰਚਿਆ ਜਦੋਂ ਪੰਜਾਬ ਤੋਂ 100-100 ਕਿਲੋਮੀਟਰ ਤੋਂ ਟਰਾਲੀ ਪਹੁੰਚ ਚੁੱਕੀ, ਨੇੜੇ ਵਾਲੇ MLA ਤੋਂ ਨਹੀਂ ਪਹੁੰਚਿਆ ਗਿਆ। ਕੀ ਉਰੇ ਵਾਲੇ MLA ਸਾਹਿਬ ਨੂੰ ਦਿਖਦਾ ਨਹੀਂ ਸੀਗਾ? ਉਹ ਪਹਿਲਾਂ ਕਹਿੰਦਾ SDM ਸਾਹਿਬ ਨੂੰ ਕਾਲ ਕਰਦਾ ਜਾਂ DC ਨੂੰ ਕਾਲ ਕਰਦਾ ਕਿ ਮੇਰਾ ਏਰੀਆ, ਇਹਨੂੰ ਇਹਦਾ ਜਾਇਜ਼ਾ ਲਓ, ਇੱਥੇ ਨਹੀਂ ਹੋਣਾ ਚਾਹੀਦਾ, ਇੱਥੇ ਬਾੜ ਲੱਗ ਚੁੱਕੀ ਆ। ਲੋਕਾਂ ਨੇ ਦੱਸਤਾ ਸੀ ਬਾੜ, ਇਹਨਾਂ ਦੇ ਆਪਣੇ ਅਧਿਕਾਰੀਆਂ ਨੇ ਕੋਈ ਨਹੀਂ ਮੇਰੇ ਹਿਸਾਬ ਨਾਲ ਦੱਸਿਆ, ਲੋਕਾਂ ਨੇ ਦੱਸਿਆ ਸਵੇਰੇ ਆ ਕੇ ਵੀ ਬਾੜ ਲੱਗ ਚੁੱਕੀ ਆ, ਆਪ ਮੁਹਾਰੇ ਲੋਕ ਇੱਥੇ ਲੱਗੇ ਨੇ। ਸਰਕਾਰਾਂ ਤੋਂ ਕੋਈ ਵੀ ਆਸ ਨਹੀਂ ਹੈਗੀ ਜੀ, ਇਹ ਤਾਂ ਅਕਾਲ ਪੁਰਖ ਬਚਾਊਗਾ ਤਾਂ ਬਚ ਸਕਦੇ ਆ, ਨਹੀਂ ਕੋਈ ਉਹ ਨਹੀਂ।
ਬਿਲਕੁਲ, ਜਿਵੇਂ ਕੰਨਾਂ ਦੇ ਵਿੱਚ ਆਵਾਜ਼ ਪੈ ਰਹੀ ਹੈ ਪਾਣੀ ਦੀ, ਜਿਵੇਂ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਵੇਂ SDO ਸਾਹਿਬ ਆਪ ਖੜੇ ਹੋਏ ਸੀ, ਉਹਨਾਂ ਦੇ ਬੂਟਾਂ ਦੇ ਵਿੱਚ ਮਿੱਟੀ ਭਰੀ ਹੋਈ ਸੀ।
ਹਾਂਜੀ
ਕਈ ਇਹ ਵੀ ਅਧਿਕਾਰੀ ਹੈਗੇ ਕਿ ਦਿਲੋਂ ਕੰਮ ਕਰਨਾ ਚਾਹ ਰਹੇ ਆ, ਪਰ ਉੱਪਰੋਂ ਜਿਹੜੇ ਉੱਤੇ ਉਹਨਾਂ ਤੋਂ ਵੀ ਵੱਡੇ ਬੈਠੇ ਹੋਏ ਨੇ ਮਗਰਮੱਛ, ਉਹ ਨਹੀਂ ਕੰਮ ਕਰਨ ਦੇ ਰਹੇ।
ਬਾਈ, ਜਿਹੜੇ MLA ਆ ਇਹਨਾਂ ਦੇ ਤਾਂ ਵੱਲ ਉਹ ਹੀ ਨਹੀਂ। ਉਹ ਦੇਖਿਆ ਜਿਵੇਂ ਅੰਮ੍ਰਿਤਸਰ DC doctor Shani ਆ ਜਿਹੜੀ, ਕੀ ਨਾਮ ਆ ਉਹਦਾ, ਉਹ ਲੋਕਾਂ ਦੇ ਵਿੱਚ ਆ ਕੇ ਸੇਵਾ ਕਰ ਰਹੀ ਹੈ। ਕਿੱਡੀ ਵੱਡੀ ਇਹੋ ਜਿਹੇ ਲੀਡਰਾਂ ਦੀ ਲੋੜ ਆ।
ਇੱਥੋਂ ਰੋਪੜ ਦੇ DC ਆਏ ਨਹੀਂ ਕੋਈ?
ਨਹੀਂ, ਰੋਪੜ ਦਾ DC ਆਲੇ ਜਾਇਜ਼ਾ ਲੈ ਕੇ ਚਲੇ ਗਏ, ਕਹਿੰਦੇ ਤੁਹਾਡੇ ਵਾਸਤੇ NDRF ਦੀ ਟੀਮਾਂ ਭੇਜਦੇ ਆ, ਆਰਮੀ ਭੇਜਦੇ ਆ। ਕਦੋਂ ਭੇਜਣੀ ਹੈ? ਜਦੋਂ ਡੁੱਬ ਗਿਆ ਏਰੀਆ।
ਜਦੋਂ ਲੋਕ ਆਪਣੇ ਬੇਘਰ ਹੋ ਗਏ ਜਦ ਭੇਜਣੀ ਆਰਮੀ।
ਆਏ ਸੀ ਬਈ, ਡੀਸੀ ਆਏ ਸੀਗੇ, ਲਿਆ ਜਾਇਜ਼ਾ?
ਡੀਸੀ ਆ ਲਏ ਜੀ, ਤੇ ਅੱਜ ਆਉਣ ਦਾ ਹੁਣ ਆਉਣ ਦਾ ਕੀ ਫਾਇਦਾ?
ਕਿੰਨੇ ਵਜੇ ਆਏ ਸੀਗੇ ਤੇ ਕਿੰਨੇ ਵਜੇ ਕਹਿ ਗਏ ਸੀਗੇ ਤੁਹਾਡੇ ਕੋਲ ਆਰਮੀ?
ਸਿਰਫ 1.5-2 ਘੰਟੇ ਹੋ ਗਏ, ਉਦੋਂ ਉਹਨਾਂ ਨੇ ਜਾਇਜ਼ਾ ਲਿਆ ਕਿ ਇਹ ਜਾਇਜ਼ਾ ਲੈ ਬਾਈ ਜੀ ਪਹਿਲਾਂ ਲੈਣ ਦੀਆਂ ਗੱਲਾਂ ਹੋਏ ਕਰਦੀਆਂ, ਹੁਣ ਜਾਇਜ਼ਾ ਜਿਹੜਾ ਬੰਨ ਤਾਂ ਨੇੜੇ ਪਹੁੰਚ ਚੁੱਕਿਆ।
ਮਤਲਬ ਰਾਤ ਨੂੰ ਆਏ, ਸਵੇਰ ਦਾ ਪਾਣੀ ਇੱਥੇ ਜਿਹੜਾ ਤੁਸੀਂ ਲੱਗੇ ਹੋਏ ਹੋ, ਉਹ ਰਾਤ ਨੂੰ ਆਏ, ਰਾਤ ਨੂੰ ਆ ਕੇ ਜਾਇਜ਼ਾ ਲੈ ਰਹੇ ਹੋ।
ਸਵੇਰ ਦਾ ਕੋਈ ਨਹੀਂ ਆਇਆ। ਹਾਂ ਬਿਲਕੁਲ ਜੀ ਬਿਲਕੁਲ, ਹੁਣ 1.5-2 ਘੰਟੇ ਪਹਿਲਾਂ ਆ ਕੇ ਗਏ ਨੇ ਤੇ ਆ ਕੇ ਸਥਿਤੀ, ਹਾਂਜੀ ਅਸੀਂ ਐਨਡੀਆਰਐਫ ਦੀਆਂ ਭੇਜ ਰਹੇ ਹਾਂ ਟੀਮਾਂ। ਸਵੇਰ ਦੇ ਭੇਜਦੇ, ਜਦੋਂ ਬੰਨ 35-40 ਫੁੱਟ ਰਹਿੰਦਾ ਸੀਗਾ ਉਦੋਂ ਸਥਿਤੀ ਸੰਭਾਲੀ ਜਾਂਦੀ। ਸਰਕਾਰ ਕੋਲ ਕੀ ਨਹੀਂ ਹੁੰਦਾ ਯਾਰ, ਮੈਨੂੰ ਐਂ ਤਾਂ ਦੱਸ ਦਿਓ। ਇੱਕ ਇਲਾਕਾ ਖੜਾ ਹੋ ਕੇ ਆ ਗਿਆ, ਇੰਨਾ ਸਵੇਰ ਦਾ ਜ਼ੋਰ ਮਾਰ ਰਿਹਾ, ਉਹਨਾਂ ਨੇ ਸਥਿਤੀ ਸੰਭਾਲੀ ਹੋਈ ਆ। ਇੱਕ ਸਰਕਾਰ ਕੋਲ ਕੀ ਨਹੀਂ ਹੈਗਾ ਯਾਰ, ਐਡੀ ਮਸ਼ੀਨਰੀ ਆ, ਤੁਸੀਂ ਐਡੀ ਵੀ ਨਹੀਂ ਕਰ ਸਕਦੇ ਸਵੇਰ ਦਾ।
ਹਾਲੇ ਤੱਕ ਜਨਰੇਟਰ ਨਹੀਂ ਪਹੁੰਚਿਆ, ਲਾਈਟਾਂ ਨਹੀਂ ਪਹੁੰਚੀਆਂ। 2 ਘੰਟੇ ਹੋ ਗਏ 2 ਘੰਟੇ ਹੋ ਗਏ ਡੀਸੀ ਨੂੰ ਵੀ।
ਆਹ ਦੇਖ ਲਓ ਘੁੱਪ ਹਨੇਰਾ ਪਿਆ ਹੈਗਾ। ਕਿਆ ਯਾਰ ਕਮਾਲ ਹੋ ਗਈ। ਪ੍ਰਸ਼ਾਸਨ ਕੋਲ ਜਨਰੇਟਰ ਜਾਂ ਕੁਝ ਵੀ ਕੋਈ ਇਹੋ ਜਿਹੀ ਗੱਲਬਾਤ ਹੈ ਹੀ ਨਹੀਂ ਵੀ ਹਾਂ ਇੱਥੇ ਕਿੱਦਾਂ ਹਨੇਰੇ 'ਚ ਕੰਮ ਕਰੋਗੇ।
ਸਿਰਫ ਟਾਰਚਾਂ ਦੇ ਸਹਾਰੇ ਖੜੇ ਆ,
ਲੋਕਾਂ ਨੇ ਟਰੈਕਟਰਾਂ ਦੀਆਂ ਲਾਈਟਾਂ ਵਾਲੀਆਂ ਟਾਰਚਾਂ ਨਾਲ ਕੰਮ ਚੱਲ ਰਿਹਾ।
ਬਿਲਕੁਲ, ਇਹ ਹੱਥਾਂ ਦੇ ਵਿੱਚ ਟਾਰਚਰ ਨੇ, ਇਹਨਾਂ ਦੇ ਨਾਲ ਕੰਮ ਕਰ ਰਹੇ ਹੈ।
ਸਿਰਫ ਟਾਰਚਾਂ ਦੇ ਸਹਾਰੇ ਕੰਮ ਚੱਲ ਰਿਹਾ। ਕੋਈ ਇੱਥੇ ਜਨਰੇਟਰ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਕਿੱਥੇ ਹੁਣ bhagwantman ਤਾਂ ਕਹਿੰਦਾ ਮੈਂ ਹੈਲੀਕਾਪਟਰ ਦੇ ਦਿੱਤਾ, ਤੇ ਜਨਰੇਟਰ ਤਾਂ ਉਰੇ ਪਹੁੰਚਿਆ ਨਹੀਂ ਹੈ। ਉਹ ਐਮਐਲਏ ਆਏ ਹੱਥ 'ਚ ਮਲ ਕੇ ਤਾਂ ਇਦਾਂ ਲੰਘ ਗਿਆ ਉਰੇ ਆ ਕੇ, ਕੋਈ ਗੱਲ ਨਹੀਂ ਗਿਆਨ ਨਹੀਂ। ਉਹ ਕਿੱਥੇ ਆਪਣੀ ਫੋਟੋ ਖਿਚਾ ਕੇ ਨਿਕਲ ਗਿਆ। ਝਾੜੂ ਵਾਲਿਆਂ ਦਾ ਕੰਮ ਆ ਫੋਟੋ ਖਿਚਾਓ, ਆਪਣਾ ਨਿਕਲ ਜਾਓ ਹੁੜਰ।
ਆਰਡਰ ਹੋ, ਆਰਡਰ ਹੋ ਜਾਓ।
ਇਹ ਤਾਂ ਪੁਰਾਣੀਆਂ ਸਰਕਾਰਾਂ ਨੇ ਠੀਕ ਤਾਂ ਹੈਗੀਆਂ ਤੀਆਂ, ਮੁਆਵਜ਼ੇ ਦਿੰਦੇ ਤੇ ਇਹਨੇ ਕੁਛ ਨਹੀਂ ਦੇਣਾ ਪੰਜਾਬ ਨੂੰ। ਉਹ ਦੇਖਿਆ ਨਹੀਂ ਮੁੱਖ ਮੰਤਰੀ ਤਾਂ ਪਾਕਿਸਤਾਨ ਵਾਲੀ ਜਿਹੜੀ ਉਹ ਲੇਡੀਜ਼ ਹੈ, ਲਾਹੌਰ ਦੀ ਮੁੱਖ ਮੰਤਰੀ ਹੈ, ਕੀ ਨਾਮ ਆ ਪਤਾ ਨਹੀਂ ਉਹਦਾ, ਦੇਖ ਲਓ ਹੜ੍ਹਾਂ ਦੇ ਵਿੱਚ ਜਾਇਜ਼ਾ ਲੈਂਦੀ ਫਿਰਦੀ ਹੈ। ਇਹ bhagwantman ਹੈ, ਗੱਡੀ ਜਾ ਕੇ ਚਲੇ ਗਿਆ, ਹੈਲੀਕਾਪਟਰ ਮੈਂ ਦੇਤਾ, ਹੈਲੀਕਾਪਟਰ ਤੇ ਕਿਆ ਧਾਰਾਂ ਚੋਣੀਆਂ ਲੋਕਾਂ ਨੇ? ਰਾਸ਼ਨ ਤਾਂ ਉਹ 'ਚ ਪਾਣੀ 'ਚ ਗਿਰ ਰਿਹਾ, ਰਾਸ਼ਨ ਲੋਕਾਂ ਦੇ ਘਰਾਂ ਤੱਕ ਨਹੀਂ ਜਾ ਰਿਹਾ। ਇਹਨਾਂ ਨੇ ਕੁਛ ਨਹੀਂ ਕਰਨਾ। ਸਰਕਾਰਾਂ ਤੇ ਸਾਨੂੰ ਕੋਈ ਉਮੀਦ ਨਹੀਂ, ਚਾਹੇ ਜਿਹੜੀ ਮਰਜ਼ੀ ਸਰਕਾਰ ਹੈ। ਸਾਨੂੰ ਤਾਂ ਆਪਣੇ ਖਾਲਸਾ ਰਾਜ ਵੱਲ ਮੂੰਹ ਕਰਨੇ ਪੈਣੇ ਆ, ਹੋਰ ਸਾਨੂੰ ਕਿਸੇ ਤੇ ਕੋਈ ਉਮੀਦ ਨਹੀਂ। ਨਾਲੇ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਆ ਬਾਬੇ ਬਣੇ ਫਿਰਦੇ ਆ, ਆ ਡੇਰਾ ਬਿਆਸ ਵਾਲੇ ਹੋ ਗਏ ਜਿਹੜੇ, ਕਿਹੜੇ ਬਾਬੇ ਆ, ਇਹ ਕੋਈ ਪਹੁੰਚਿਆ ਉਰੇ ਹੜ੍ਹ ਪੀੜਤਾਂ ਦੇ ਲਈ? ਕਿਤੇ ਵੀ ਨਹੀਂ ਪਹੁੰਚਿਆ। ਆ ਉਰੇ ਪਿੰਡਾਂ ਦੇ ਵਿੱਚ ਸਾਡੇ ਏਰੀਏ 'ਚ ਵੀ ਡੇਰੇ ਬਿਆਸ ਦੇ ਬਣੇ ਪਏ ਆ ਸਤਸੰਗ ਦੇ, ਕੋਈ ਵੀ ਨਹੀਂ ਆਇਆ, ਕੋਈ ਹੜ੍ਹ ਵਾਸਤੇ ਨਹੀਂ ਆਇਆ।
ਬਿਆਸ ਨੇ ਕੀ ਕਰਨਾ ਜੀ, ਬਿਆਸ ਵਾਲਾ ਬਾਬਾ ਤਾਂ ਆਪ ਬੰਨ ਮਾਰੀ ਬੈਠਾ। 15-20 ਪਿੰਡਾਂ ਨੂੰ ਡੁਬਾਉਣ ਦੀ ਕੋਸ਼ਿਸ਼ ਹੋ ਰਹੀ ਆ ਉਹਦੇ ਵੱਲੋਂ।
ਇਹ ਵੀ
ਕਿੰਨੀ ਹਾਈ ਕੋਰਟ ਤੱਕ ਉਹਨਾਂ ਦਾ, ਜਿੰਨੇ ਵੀ ਪਿੰਡ ਡੁੱਬਣ ਦੇ ਅਸਾਰ ਦੇ ਨੇ, ਉਹਨਾਂ ਦਾ ਸਾਲ 2 ਸਾਲ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਹਾਈ ਕੋਰਟ 'ਚ ਕੇਸ ਚੱਲਦਾ ਵੀ ਇਹ ਨਜਾਇਜ਼ ਬੰਨ ਮਾਰ ਰਿਹਾ। ਡੀਸੀ ਕੋਲ ਜਾਏ, ਸਭ ਕੁਝ ਹੋ ਗਿਆ, ਇਕੱਠ ਹੋ ਲਏ, ਧਰਨੇ ਲੱਗ ਗਏ, ਪਰ ਉਹ ਬਿਆਸ ਵਾਲੇ ਬਾਬੇ ਨੂੰ ਕੌਣ ਪੁੱਛੂਗਾ? ਪੁੱਛੋ ਜਾ ਕੇ ਯਾਰ ਉਹਨੂੰ, ਤੂੰ ਬੰਨ ਮਾਰ ਰਿਹਾ। ਇੱਥੇ ਚਾਰ ਕੋਈ ਪਪੂਲਰ ਜਾਂ ਸਫੈਦੇ ਲਾ ਲਵੇ, ਇੱਥੇ ਤਾਂ ਸਾਰਾ ਪ੍ਰਸ਼ਾਸਨ ਆ ਕੇ ਖੜ ਜਾਂਦਾ। ਆਮ ਨਾਰਮਲ ਬੰਦੇ ਲਈ ਉਹ ਦਰਿਆ ਤੇ ਬੰਨ ਲਾ ਕੇ ਦਰਿਆ ਨੂੰ ਮੋੜ ਰਿਹਾ।
ਵੀ ਹਾਂ ਪਿਆ ਸਾਰਾ ਏਰੀਆ ਦੂਜੇ ਪਾਸੇ ਡੁੱਬ ਜਾਵੇ, ਕੋਈ ਮਸਲਾ ਨਹੀਂ ਹੈਗਾ।
ਤੁਹਾਡੀ ਰਾਤ ਅੱਜ ਸੌਖੀ ਲੰਘ ਜੂਗੀ? ਜਿਹੜੇ ਹਾਲਾਤ ਹੋਏ ਪਏ ਨੇ, ਨੀਂਦ ਆ ਜੂਗੀ? ਜਿਸ ਤਰੀਕੇ ਨਾਲ ਇਹ ਕਿਹਾ ਜਾਂਦਾ ਕਿ ਪ੍ਰਸ਼ਾਸਨ ਤਾਂ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਉਦੋਂ ਜਾਗੇਗਾ ਜਦੋਂ ਘਟਨਾ ਵਾਪਰ ਗਈ। ਤੁਹਾਨੂੰ ਨੀਂਦ ਆ ਜੂਗੀ ਸੌਖੀ, ਅੱਜ ਰਾਤ ਲੰਘ ਜੂਗੀ?
ਬਿਲਕੁਲ ਜੀ, ਕੋਈ ਨੀਂਦ ਸੌਖੀ ਆਉਣ ਵਾਲੀ ਗੱਲ ਨਹੀਂ ਹੈਗੀ। ਸਾਰੇ ਲੋਕ ਅਲਰਟ ਨੇ ਤੇ ਜਾਨ ਤਲੀ ਤੇ ਆਈ ਹੋਈ ਆ। ਕਦੇ ਵੀ ਬੰਨ ਦਾ ਕੁਝ ਵੀ ਹੋ ਸਕਦਾ। ਜੇ ਪਾਣੀ ਜ਼ਿਆਦਾ ਆ ਗਿਆ ਤੇ ਜ਼ਿਆਦਾ ਘਟ ਗਿਆ, ਉਦੋਂ ਇਹਨੇ ਜ਼ਿਆਦਾ ਵਾਢਾ ਲਾਉਣਾ ਸ਼ੁਰੂ ਕਰਨਾ ਤੇ ਫਿਰ ਇਹ ਕੰਮ ਨਹੀਂ ਹੋਣਾ ਹੈਗਾ। ਮੈਂ ਇੱਕੋ ਗੱਲ ਕਹਿਣਾ ਵੀ ਸਿਰਫ ਪ੍ਰਮਾਤਮਾ ਦੀ ਉਤੇ ਰਹਿ ਗਿਆ, ਜੇ ਉਹ ਚਾਹੂਗਾ ਸਾਨੂੰ ਬਚਾ ਸਕਦਾ। ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ, ਸ਼ਹੀਦਾਂ ਦੀ ਧਰਤੀ ਖੜੇ ਚਮਕੌਰ ਸਾਹਿਬ ਤੇ, ਵੀ ਸਾਨੂੰ ਮਹਾਰਾਜ ਇੱਥੇ ਰੱਖ ਲਾ ਤੇ ਹੋਰ ਜ਼ਿਲ੍ਹੇ ਜ਼ਰੂਰ ਡੁੱਬ ਗਏ ਤੇ ਸਾਡੀ ਪੈਜ ਰੱਖੋ। ਪਰ ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ, ਜੇ ਪ੍ਰਸ਼ਾਸਨ ਵੀ ਐਸਡੀਐਮ ਵੀ ਜ਼ੋਰ ਮਾਰ ਰਿਹਾ ਜਾਂ ਕੋਈ ਹੋਰ ਜ਼ੋਰ ਮਾਰ ਰਿਹਾ, ਉੱਪਰੋਂ ਜ਼ੋਰ ਮਾਰਨ ਨਹੀਂ ਦਿੱਤਾ ਜਾ ਰਿਹਾ।
ਹੂੰ
ਐਸਡੀਐਮ ਘਰੋਂ ਆਪਣੇ ਤਾਰ ਖਰੀਦ ਕੇ ਦਵੇ ਜਾਂ ਕੱਟੇ ਦਵੇ, ਉੱਪਰੋਂ ਤਾਂ ਕੁਛ ਆਵੇ ਯਾਰ। ਜਿੰਨਾ ਕੋਲ ਆਉਣਾ ਸੀਗਾ ਜਾਂ ਹੋਰ ਪ੍ਰਸ਼ਾਸਨ ਨੇ ਜਾਂ ਡੀਸੀ ਨੇ ਵੀ, ਉਹ ਕਿੱਥੋਂ ਕਿੰਨਾ ਕੁ ਲਾ ਦੇਣਗੇ? ਤੇ ਦੇਣਾ ਤਾਂ bhagwantman ਉੱਪਰੋਂ ਸਰਕਾਰ ਤੋਂ ਆਊਗਾ ਨਾ, ਉੱਥੋਂ ਤਾਂ ਆ ਹੀ ਨਹੀਂ ਰਿਹਾ, ਕੁਝ ਵੀ ਨਹੀਂ ਆ ਰਿਹਾ।
ਹੂੰ
ਉਹਦਾ ਕਹਿਣਾ ਜੀ ਤੁਸੀਂ ਥੱਲੇ ਬਗਾਰ ਪਾ ਦਿਓ।
ਹੂੰ
ਗੱਲ ਇਹ ਚੱਲਦੀ ਹੈ ਵੀ ਬਗਾਰ ਤੇ ਹੀ ਕੰਮ ਚੱਲਦਾ, ਹੋਰ ਕੁਝ ਨਹੀਂ ਹੈ ਉੱਪਰੋਂ।
ਹੂੰ
ਇਹ ਪ੍ਰਸ਼ਾਸਨ ਨੂੰ ਜਾਂ ਅਫਸਰ ਜਾਂ ਡੀਸੀ ਜਾਂ ਕੋਈ ਵੀ, ਮੈਂ ਕਹਿੰਦਾ ਐਸਡੀਐਮ ਆ ਜਾਂ ਕੁਝ ਵੀ ਆ, ਤੇ ਉਹਨਾਂ ਦੇ ਹੱਥ ਵੱਸ ਦੀ ਗੱਲ ਨਹੀਂ। ਜੇ ਉੱਪਰੋਂ ਨਹੀਂ ਆਉਂਦਾ ਕੁਝ ਵੀ, ਉਹ ਨਹੀਂ ਕਰ ਸਕਦੇ।
ਹੂੰ
ਆਹ ਬੈਗ ਰਹਿ ਗਏ ਜੀ ਸਾਡੇ ਸਾਹਮਣੇ, 8-10 ਕੁ ਬੈਗ ਪਏ ਆ।
ਇਹ ਕਿੰਨੇ ਕਿੰਨੇ ਕੇ ਬੈਗ ਰਹਿ ਗਏ ਬਈ, ਦਿਖਾ ਦਿਓ ਤੁਸੀਂ। ਅਸੀਂ ਆ ਵੀ ਤਾਂ ਆ ਤਸਵੀਰ ਦਿਖਾ ਰਹੇ ਹਾਂ। ਕਿੰਨੇ ਕ ਬੈਗ ਰਹਿ ਗਏ ਬਈ ਇਹ?
1 2 3 4 5 6 ਕੁ ਬੈਗ ਰਹਿ ਗਏ ਜੀ ਸਾਡੇ ਕੋਲੇ।
4
ਉਹ
ਇਹ ਪ੍ਰਸ਼ਾਸਨ ਨੇ ਭੇਜੇ ਸੀਗੇ।
ਇਹ
ਹਾਂਜੀ, ਇਹ ਨਾ ਸਵੇਰੇ ਵੀ ਮੈਂ ਤੁਹਾਨੂੰ ਦੱਸਦਾ, ਤੁਸੀਂ ਰਾਤ ਕੱਟਣੇ ਦੀ ਗੱਲ ਕਰਦੇ ਹੋ, ਸਵੇਰ ਦਾ 100 150 ਫੁੱਟ ਪਾਣੀ ਚੱਕ ਹੋ ਗਿਆ, ਰਹਿ ਗਿਆ 30 ਫੁੱਟ, ਰਾਤ ਕਿਵੇਂ ਲੰਘ ਜੂ?
ਹੂੰ ਹੂੰ
1,12,000 ਕਿਊਸਿਕ ਇਹਨਾਂ ਨੇ ਦਰਿਆ ਦੇ ਵਿੱਚ ਪਾਣੀ ਛੱਡਿਆ ਹੋਇਆ।
ਹੂੰ
ਹੁਣ ਇੱਕ ਆਫੀਸਰ ਉਹ ਐਕਸ਼ਨ ਗੱਲ ਕਰਦਾ ਸੀਗਾ, ਸਾਨੂੰ ਉਦੋਂ ਪਤਾ ਲੱਗਿਆ ਆਪਣੇ ਸੀਨੀਅਰ ਨਾਲ, ਉਹ ਉੱਪਰ ਦੱਸਦਾ ਸੀਗਾ, ਉਹਨੇ ਪੁੱਛਿਆ ਸੀ ਸਪੀਕਰ ਲਾ ਕੇ ਵੀ ਕਿੰਨਾ ਪਾਣੀ ਛੱਡਿਆ ਹੋਇਆ, ਸਾਨੂੰ ਆਲੇ ਦੁਆਲੇ ਦੇਖ ਕੇ ਕਹਿੰਦਾ ਸਰ 1,12,000 ਕਿਊਸਿਕ।
ਓਕੇ। ਹੂੰ ਓਕੇ।
ਆਹ ਜਿਹੜੇ 6-7 ਬੈਗ ਰਹਿ ਗਏ ਵੀਰੇ, ਇਹ ਥੋੜ੍ਹਾ ਬਚਾ ਯਾਰ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਅਸੀਂ ਕੋਈ ਤੁਹਾਨੂੰ ਦੇਣਾ ਨਹੀਂ ਹੈਗਾ, ਅਸੀਂ ਆਪਣੇ ਪੈਸੇ ਦੇ ਬੈਗ ਲਿਆਉਂਦੇ।
ਹੂੰ ਮਤਲਬ ਤੁਸੀਂ ਆਪਣਾ ਪ੍ਰਬੰਧ ਕਰ ਲੈਂਦੇ, ਸਰਕਾਰ ਦੇ ਸਹਾਰੇ ਨਾ ਰਹਿੰਦੇ।
ਬਿਲਕੁਲ ਜੀ ਬਿਲਕੁਲ। ਸਵੇਰੇ ਨੇ ਥੋੜ੍ਹੇ ਜਿਹੇ ਬੈਗ ਭੇਜੇ ਸੀਗੇ ਜਾਲ, ਉਹ ਸਵੇਰੇ ਹੀ ਲੱਗ ਗਏ। ਉਰੇ ਘੱਟੋ ਘੱਟ 150 200 300 ਬੈਗ ਚਾਹੀਦਾ ਸੀ, ਅਸੀਂ ਇਹ ਬੰਨ ਵੀਰੇ ਰੋਕ ਲੈਣਾ ਤਾਂ। ਮਿੱਟੀ ਸਾਡੇ ਕੋਲ ਤੀ, ਸਾਰਾ ਪ੍ਰਬੰਧ ਸਾਡੇ ਕੋਲ ਸੀਗਾ, ਇਹ ਬੈਗ ਨਹੀਂ ਸਾਡੇ ਕੋਲ ਪਹੁੰਚੇ।
ਹੂੰ
ਐਮਐਲਏ ਆਇਆ 150 200, ਡਾਕਟਰ ਚਰਨਜੀਤ, ਉਹ ਲਿਆਉਂਦਾ 200-400 ਬੈਗ, ਡੀਸੀ ਨੂੰ ਕਰਦਾ ਉਹਦੇ ਫੋਨ ਕਰਕੇ, ਐਮਪੀ ਨਾਲ ਆਇਆ
ਹੂੰ ਹੂੰ ਹੂੰ
ਆ ਤਾਰ ਹੁਣ ਤੱਕ ਨਹੀਂ ਆਈ।
ਉਹਨਾਂ ਨੇ ਕਹਦੇ ਆ ਤਾਰ ਵੀ ਵੀਰੇ ਅਸੀਂ 2-2 ਘੰਟੇ ਬੂਲਡਰ ਵੱਢ ਕੇ ਰੁਕਦੇ ਰਹੇ, ਸਾਡੇ ਕੋਲ 2-2 ਘੰਟੇ ਤਾਰ ਵੀ ਨਹੀਂ ਆਈ।
ਹੂੰ ਇਹ ਗਲਤੀ ਮਾਲਵਿੰਦਰ ਕੰਗ ਜਿਹੜੇ ਐਮਪੀ ਨੇ ਉਹਨਾਂ ਦੀ ਵੀ ਹੈ, ਜਿਹੜੇ
ਹਾਂਜੀ
ਸਭ ਦੀ ਹੈ।
ਐਮਐਲਏ ਉਹਨਾਂ ਦੀ ਵੀ ਹੈ।
ਬਿਲਕੁਲ ਬਿਲਕੁਲ ਜੀ। ਮਾਲਵਿੰਦਰ ਕੰਗ ਨੂੰ ਚਲੋ ਉਰੇ ਹਰੇਕ ਪਾਰਟੀ ਦੇ ਵਰਕਰ ਹੁੰਦੇ ਆ, ਅਸੀਂ ਮਿੰਟ ਮਿੰਟ ਪਰ ਲੋਕ ਫੋਨ ਕਰਦੇ ਨੇ ਜਿਹੜੇ ਉਹਦੇ ਵਰਕਰ ਨੇ ਵੀ ਜਨਾਬ ਆ ਉਰੇ ਚੀਜ਼ਾਂ ਹੈ ਨਹੀਂ, ਪਹੁੰਚ ਨਹੀਂ ਰਿਹਾ ਜੀ।
ਹੂੰ ਹੂੰ
ਮਾਲਵਿੰਦਰ ਕੰਗ ਪੂਰਾ ਦੋਸ਼ੀ ਆ, ਡਾਕਟਰ ਚਰਨਜੀਤ ਜੋ ਆਮ ਆਦਮੀ ਪਾਰਟੀ ਦਾ, ਉਹ ਇਸ ਚੀਜ਼ ਦੇ ਜ਼ਿੰਮੇਵਾਰ ਹੋਣਗੇ ਜੇ ਸਾਡਾ ਇਹ ਬੰਨ ਟੁੱਟ ਗਿਆ।
ਮੌਜੂਦਾ ਐਮਐਲਏ ਨੂੰ ਤਾਂ ਉਰੇ ਕੁਰਸੀ ਡਾਲਣੀ ਚਾਹੀਦੀ ਤੀ।
ਹੂੰ
ਮੌਜੂਦਾ ਐਮਐਲਏ ਤਾਂ ਉਰੇ ਕੁਰਸੀ ਡਾਉਂਦਾ, ਉਹ ਤਾਂ 10 ਮਿੰਟ ਆ ਕੇ ਚਲੇ ਗਿਆ, ਉਹਨੇ ਕੁਛ ਨਹੀਂ ਕਰਿਆ। ਆਹ ਵੀਰ ਆਪਾਂ ਅੱਗੇ ਜਾ ਕੇ ਦਿਖਾ ਦਿੰਦੇ ਹਾਂ ਪਾਣੀ ਕਿਹੜੇ ਹਿਸਾਬ ਨਾਲ ਛੱਲਾਂ ਮਾਰ ਰਿਹਾ।
ਹੂੰ
ਆਹ ਦੇਖੋ ਕਿਆ ਹਾਲਾਤ ਬਣੇ ਹੋਏ ਆ, ਚਿਕੜੀ ਦੇਖੋ ਉਰੇ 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 ਤਾਂ ਲੰਘਿਆ ਨਹੀਂ ਜਾ ਰਿਹਾ।
ਹੂੰ ਹੂੰ
ਆਹ ਦੇਖ ਲਓ ਸੰਗਤ ਕਿਹੜੇ ਹਾਲਾਤਾਂ 'ਚ ਉਰੇ ਲੱਗੀ ਹੋਈ ਆ। ਸਰਕਾਰ ਤਾਂ ਸੁੱਤੀ ਪਈ ਆ, ਪ੍ਰਸ਼ਾਸਨ ਦੇ ਕੁਛ ਕੁ ਅਧਿਕਾਰੀ ਉਰੇ ਆ ਜਿਹੜੇ ਛੋਟੇ-ਮੋਟੇ ਲੈਵਲ ਦੇ ਆ, ਜਿਹੜੇ ਮੇਨ ਬੜੇ ਅਧਿਕਾਰੀ ਆ ਉਹ ਤਾਂ ਘਰ ਸੁੱਤੇ ਪਏ ਆ।
ਹੂੰ
ਆਹ ਦੇਖ ਲਓ ਕਿਆ ਹਾਲਾਤ ਆ, ਕਿੱਦਾਂ ਵਧੀਆ ਦਰਿਆ ਦੀਆਂ ਸ਼ੂਕਦੇ ਦੀਆਂ ਆਵਾਜ਼ਾਂ ਆ ਰਹੀਆਂ।
ਹੂੰ
ਆ ਪਾਣੀ ਆ ਦਿਖਾ, ਇੱਧਰ ਦਿਖਾ ਦਿਓ। ਆ ਪਾਣੀ ਪਹਿਲਾਂ ਇੱਧਰ ਨਹੀਂ ਚੜਦਾ, ਆ ਵੀ ਚੜ ਗਿਆ ਇੱਧਰ ਪਾਣੀ।
ਬਿਲਕੁਲ, ਅਸੀਂ ਜਦੋਂ ਅਸੀਂ ਇੱਥੇ ਦੁਪਹਿਰ ਤੋਂ ਕਵਰੇਜ ਕਰ ਰਹੇ ਹਾਂ, ਦੁਪਹਿਰ ਤੋਂ ਇੱਥੇ ਲੱਗੇ ਹੋਏ ਹਾਂ, ਇੱਥੇ ਪਾਣੀ ਹੈ ਨਹੀਂ ਸੀਗਾ।
ਆਹ ਦੇਖ ਲਓ,
ਇਹ ਪਾਣੀ ਦਾ ਵਹਾਵ ਜਿਹੜਾ ਉੱਤੇ ਤੱਕ ਆ ਰਿਹਾ, ਕਿਉਂਕਿ ਇੱਥੇ ਵੀ ਜਿਹੜਾ ਪਾਣੀ ਜਿਹੜਾ ਨਜ਼ਰ ਆ ਰਿਹਾ ਕਿ ਉੱਪਰ ਨੂੰ ਵੱਧਦਾ ਆ ਰਿਹਾ।
ਆ ਪਾਣੀ ਚੜਨ ਲੱਗ ਗਿਆ ਉਰੇ ਹੁਣ।
ਕੀ ਲੱਗਦਾ?
ਇੱਕ ਮਿੰਟ ਆਪਾਂ ਇੱਧਰ ਵੀ ਦਿਖਾਣਾ ਵੀਰ, ਆਜੋ। ਉਰੇ ਹੈ ਨਾ ਵੀਰੇ 1.5 ਕਿੱਲੇ 'ਚ ਪਪੂਲਰ ਲੱਗਿਆ ਹੋਇਆ ਤਾਂ ਗਿਣ ਕੇ ਤੁਹਾਨੂੰ ਉਰੇ 5-7 ਪਪੂਲਰ ਨਜ਼ਰ ਆਉਗੇ, ਬਾਕੀ ਸਾਰੇ ਦਰਿਆ 'ਚ ਹੜ ਗਏ। ਇਹੋ ਜਿਹਾ ਪਾਣੀ ਤੇਜ਼ ਆ, ਸ਼ੂਕਦਾ ਜਾ ਰਿਹਾ, ਬਾ ਖਤਰਾ ਹੀ ਆ ਵੀਰੇ।
ਹੂੰ ਹੂੰ
ਐਂ ਕੁਛ ਵੀ ਅਣਸੁਖਾਵੀ ਘਟਨਾ ਵਾਪਰੀ ਨਾ ਉਰੇ, ਆ ਤਾਂ ਇਹੀ ਅਰਦਾਸ ਕਰਦੇ ਆ ਜੇ ਕਿਤੇ ਵਾਪਰ ਗਈ ਬਾਈ ਅਣਸੁਖਾਵੀ ਘਟਨਾ।
ਹੂੰ
ਇੱਧਰ ਜਿਹੜੇ ਚਮਕੌਰ ਸਾਹਿਬ ਦੇ ਇਲਾਕੇ 'ਚ ਪਿੰਡ ਹੈ, ਉਰੇ ਆਏ ਹੋਣਾ ਵੀ ਉਰੇ ਕੋਈ ਪਿੰਡ ਵੀ ਤਾਂ ਇਹੋ ਜਿਹੀ ਮਾਰ ਪੈ ਜਾਣੀ, ਕਿਉਂਕਿ ਦਰਿਆ ਨਾਲੋਂ 15-15 20-20 ਫੁੱਟ ਥੱਲੇ ਨਦਾਉਣ ਜਿਹਾ ਪਿੰਡ, ਇਹ ਬੇਟ ਏਰੀਆ, ਇਹਦੀ ਲੁਧਿਆਣੇ ਤੱਕ ਮਾਰ ਪੈਣੀ ਹੈ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
bhagwantman ਨੂੰ ਹੁਣ ਵੀ ਬੇਨਤੀ ਕਰਦੇ ਆ ਵੀ ਸਾਡੇ ਏਰੀਆ ਜਿਹੜਾ ਆਹ ਡੁੱਬ ਰਿਹਾ, ਜੇ ਡੁੱਬ ਗਿਆ ਉਹਦੇ ਬਾਅਦ ਚ ਆਉਣ ਦਾ ਕਿਆ ਫਾਇਦਾ।
ਹੂੰ
ਆਪਣੇ ਐਮਐਲਏ ਨੂੰ, ਐਮਪੀ ਨੂੰ ਕਹੋ ਵੀ ਉਰੇ ਆ ਕੇ ਨਿਗਾਹ ਮਾਰੇ, ਉਰੇ ਤਾਂ ਉਹਨਾਂ ਨੂੰ ਪੱਕੇ ਖੜਾਉਣਾ ਹੀ ਚਾਹੀਦਾ ਸੀਗਾ।
ਹੂੰ ਹੂੰ ਬਿਲਕੁਲ। ਤੇ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਨੇ, ਮੈਂ ਇੱਕ ਵਾਰੀ ਲਾਸਟ ਤਸਵੀਰ ਦਿਖਾਵਾਂਗਾ ਜੇ ਪੂਰੀ ਇੱਕ ਵਾਰੀ ਰੌਸ਼ਨੀ ਵਧਾ ਕੇ ਕਿ ਕਿਵੇਂ ਪਾਣੀ ਜਿਹੜਾ ਅੱਗੇ ਵੱਲ ਵੱਧਦਾ ਜਾ ਰਿਹਾ। ਬੱਤੀ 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 ਵਾਹ। ਇੱਥੇ ਟਾਰਚ ਮਾਰੀ ਜਾਏਗੀ, ਸਾਹਮਣੇ ਦੇਖੋ ਤੁਸੀਂ ਕਿਵੇਂ ਪਾਣੀ ਜਿਹੜਾ ਵਹਾਅ ਅੱਗੇ ਵੱਲ ਨੂੰ ਜਾਈ ਜਾ ਰਿਹਾ। ਕਈ ਇੱਥੇ ਲੱਗੇ ਹੋਏ ਨੇ ਸਵੇਰ ਤੋਂ ਲੋਕ ਜਿਹੜੇ ਆਪ ਮੁਹਾਰੇ ਇਸ ਚੀਜ਼ ਨੂੰ ਕਰ ਰਹੇ ਆ ਕਿ ਵੀ ਇਹ ਬੰਨ ਜਿਹੜਾ ਸੁਰੱਖਿਅਤ ਰਹਿ ਸਕੇ। ਪਰ ਇਹਨਾਂ ਦੀ ਇੱਕ ਇਹੀ ਡਿਮਾਂਡ ਹੈ ਕਿ ਵੀ ਜੇ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਵੀ ਪਹਿਲਾਂ ਹੀ ਸਾਰੀਆਂ ਚੀਜ਼ਾਂ ਵੱਲ ਧਿਆਨ ਦੇ ਦੇਣਾ ਚਾਹੀਦਾ ਸੀਗਾ, ਪਰ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਪਰ ਅਸੀਂ ਅੱਗੇ ਜਿਹੜੇ ਵੈਨ ਦੇ ਵਿੱਚ ਪੁਲਿਸ ਵਾਲੇ ਬੈਠੇ ਹੋਏ ਨੇ, ਉਹਨਾਂ ਨੂੰ ਜਾ ਕੇ ਪੁੱਛਾਂਗੇ ਕਿ ਤੁਸੀਂ ਇੱਥੇ ਬੈਠਣ ਆਏ ਹੋ ਜਾਂ ਫਿਰ ਇੱਥੇ ਕੋਈ ਉਹਨਾਂ ਦੀ ਮਦਦ ਕਰਨ ਆਏ ਹੋ, ਕੋਈ ਗੱਟਿਆਂ ਦੇ ਵਿੱਚ ਮਿੱਟੀ ਪਾਣ ਆਏ ਹੋ, ਜਾਂ ਫਿਰ ਤੁਸੀਂ ਇੱਥੇ ਬਸ ਖੜ੍ਹ ਕੇ ਵਾਪਸ ਚੱਲ ਜਾਓਗੇ, ਹਾਜ਼ਰੀ ਲਵਾ ਦੋਗੇ ਕਿ ਅਸੀਂ ਪ੍ਰੈਜ਼ੈਂਟ ਸੀਗੇ, ਅਸੀਂ ਜਾ ਆਏ ਹਾਂ, ਬਸ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਉਹਨਾਂ ਨੂੰ ਜਾ ਕੇ ਸਵਾਲ ਕਰਾਂਗੇ, ਉਹਨਾਂ ਦੇ ਜਵਾਬ ਕੀ ਹੋਣਗੇ ਇਹ ਅਸੀਂ ਤੁਹਾਨੂੰ ਸੁਣਾਉਂਦੇ ਹਾਂ।